Rajwinder Singh ਤੇਰਾਂ ਤੇਰਾਂ ਅਤੇ ਬੀ ਪੰਜਾਬ ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਵੀਰ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਾਜਰਾ। ਖਬਰਾਂ ਦੇ ਬੁਲੇਟਿਨ ਵਿੱਚ ਸ਼ੁਰੂਆਤ ਕਰ ਲੈਂਦੇ ਹਾਂ। ਗੁਰਦੁਆਰਾ ਛੇਵੀਂ ਪਾਤਸ਼ਾਹੀ ਮਹਿਲਕਲਾਂ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਅੰਦਰ ਹਰ ਪੜਾਅ ਦੇ ਉੱਪਰ ਸ਼ਰਧਾਲੂ ਸੰਗਤਾਂ ਨੇ ਭਰਵਾਂ ਸਵਾਗਤ ਕਰਦਿਆਂ ਪੰਜਾਂ ਪਿਆਰਿਆਂ ਸਾਹਿਬਾਨਾਂ ਪ੍ਰਬੰਧਕਾਂ ਨੂੰ ਸਰੋਪੋ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਧਾਰਮਿਕ ਪ੍ਰਚਾਰਕ ਭਾਈ ਜਗਸੀਰ ਸਿੰਘ ਜੀ ਖਾਲਸਾ ਰਾਗੀ ਜਥੇ ਨੇ ਮਨੋਹਰ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਾਬਾ ਸ਼ੇਰ ਸਿੰਘ ਜੀ ਖਾਲਸਾ, ਗਿਆਨੀ ਕਰਮ ਸਿੰਘ ਜੀ ਆਸਟ੍ਰੇਲੀਆ ਨੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦੇ ਜੀਵਨ ਬਾਰੇ ਵਿਸਥਾਰ ਪੂਰਵਕ ਜਾਣਕਾਰੀ ਦਿੰਦਿਆਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਅਨੁਸਾਰ ਪਰਿਵਾਰਾਂ ਨੂੰ ਸਮੇਤ ਗੁਰਸਿੱਖੀ ਜੀਵਨ ਧਾਰਨ ਕਰਨ ਦੀ ਅਪੀਲ ਕੀਤੀ। ਇਸ ਮੌਕੇ ਢਾਡੀ ਨਾਥ ਸਿੰਘ ਹਮੀਦੀ ਦੇ ਜਥੇ ਨੇ ਸੂਰਮਿਆਂ ਦੀਆਂ ਵਾਰਾਂ ਪੇਸ਼ ਕਰਕੇ ਸਿੱਖ ਇਤਿਹਾਸ ਬਾਰੇ ਚਾਨਣਾ ਪਾਇਆ। ਪ੍ਰਬੰਧਕਾਂ ਵੱਲੋਂ ਵੱਖ-ਵੱਖ ਖੇਤਰਾਂ ਵਿੱਚ ਨਾਮਣਾ ਖੱਟਣ ਵਾਲੇ ਪੱਤਰਕਾਰ ਗੁਰਪ੍ਰੀਤ ਸਿੰਘ ਜੀ ਅਣਖੀ, ਸਮਾਜ ਸੇਵੀ ਪ੍ਰਚਾਰਕ ਭਾਈ ਸਤਨਾਮ ਸਿੰਘ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਨੰਬਰਦਾਰ ਮਹਿੰਦਰ ਸਿੰਘ, ਸੁਰਿੰਦਰ ਸਿੰਘ ਕੈਨੇਡੀਅਨ, ਰਿੰਕਾ ਕੁਤਬਾ ਬਾਹਮਣੀਆਂ, ਸਰਪੰਚ ਬਲੌਰ ਸਿੰਘ, ਪ੍ਰਧਾਨ ਗਗਨਦੀਪ ਸਿੰਘ ਸਰਾਂ, ਪ੍ਰਧਾਨ ਬਲਵਿੰਦਰ ਸਿੰਘ ਵਜੀਦਕੇ, ਹਰਜੀਤ ਸਿੰਘ ਜੀ ਖਿਆਲੀ, ਵਾਤਾਵਰਨ ਪ੍ਰੇਮੀ ਗੁਰਪ੍ਰੀਤ ਸਿੰਘ ਜੀ ਗਰੇਵਾਲ, ਪ੍ਰੇਮ ਕੁਮਾਰ ਪਾਸੀ, ਡਾਕਟਰ ਮਿੱਠੂ ਮੁਹੰਮਦ, ਦਰਸ਼ਨ ਸਿੰਘ ਖਾਲਸਾ, ਹਰੀ ਸਿੰਘ, ਅਮਰਜੀਤ ਸਿੰਘ ਬੱਸੀਆਂ, ਭਾਈ ਨਿੱਕਾ ਸਿੰਘ, ਮਲਕੀਤ ਸਿੰਘ, ਗੁਰਮੇਲ ਸਿੰਘ, ਅਮਨਦੀਪ ਸਿੰਘ, ਭਾਈ ਮਨਜੀਤ ਸਿੰਘ ਸਹਿਜੜਾ, ਸੁਰਜੀਤ ਸਿੰਘ ਧਾਲੀਵਾਲ, ਭਾਈ ਰਾਜਵਿੰਦਰ ਸਿੰਘ ਕਲਾਲ ਮਾਜਰਾ, ਰਣਜੀਤ ਸਿੰਘ ਬਿੱਟੂ, ਸਵਰਨ ਸਿੰਘ ਕੈਂਥ, ਭਾਈ ਨੱਥਾ ਸਿੰਘ, ਨਿਹੰਗ ਮਹਿੰਦਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਰੂਪ ਸਤਿਗੁਰਾਂ ਦੀ ਪਾਲਕੀ ਦੇ ਨਾਲ ਪਿੰਡ ਦੀਆਂ ਪਰਿਕਰਮਾ ਕਰਦਾ ਹੋਇਆ ਨਗਰ ਕੀਰਤਨ ਗੁਰਦੁਆਰਾ ਸਾਹਿਬ ਪਹੁੰਚਿਆ ਤੇ ਉੱਥੇ ਪ੍ਰਬੰਧਕਾਂ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਪ੍ਰੈਸ ਕਲੱਬ ਮਹਿਲਕਲਾਂ ਦੇ ਚੇਅਰਮੈਨ ਅਵਤਾਰ ਸਿੰਘ ਅਣਖੀ ਜੀ ਦੀ ਰਿਪੋਰਟ।
ਗੋਲਡ ਮੈਡਲਿਸਟ ਢਾਡੀ ਦਾ ਬੇਨਤੀ ਕਰਦਾ ਭਾਈ ਕੈਸੇ।
ਮੀਰੀ ਪੀਰੀ ਵਾਲੇ ਸਤਿਗੁਰ ਛੇਵੇਂ ਪਾਤਸ਼ਾਹ, ਮੀਰੀ ਪੀਰੀ ਵਾਲੇ ਸਤਿਗੁਰ ਛੇਵੇਂ ਪਾਤਸ਼ਾਹ, ਸ਼ਸਤਰਧਾਰੀ ਯੋਧੇ, ਸ਼ਸਤਰਧਾਰੀ ਯੋਧੇ ਸੂਰਬੀਰ ਬਲਕਾਰੀ।
ਲਖਬੀਰ ਸਿੰਘ ਜੀ ਦੇ ਜਥੇ ਵੱਲੋਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਆਪ ਸਭ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ।
ਵਧਾਈ ਹੋਵੇ।
ਆਓ ਸਾਧ ਸੰਗਤ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੀ ਸਰਕਾਰ, ਤਿੰਨਾਂ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਜਿਤਨੇ ਵੀ ਸਰੀਰ ਜੁੜ ਬੈਠੇ ਹੋ, ਵੱਡਾ ਉਪਰਾਲਾ ਹੈ। ਉਹ ਮਹਾਨ ਵਿਸ਼ਾਲ ਨਗਰ ਕੀਰਤਨ ਪਿੰਡ ਦੀ ਪਰਿਕਰਮਾ ਕਰਦੇ ਹੋਏ ਪਹਿਲੇ ਪੜਾਅ ਦੇ ਉੱਪਰ ਪੁੱਜ ਚੁੱਕੇ ਆ। ਸੰਗਤਾਂ ਦੇ ਵੱਲੋਂ ਬੜਾ ਮਾਣ ਸਨਮਾਨ ਬਖਸ਼ਿਆ ਗਿਆ ਹੈ। ਭਾਈ ਸਾਹਿਬ ਭਾਈ Rajwinder Singh ਜੀ ਤੇਰਾਂ ਤੇਰਾਂ, ਇਹਨਾਂ ਦਾ ਇੰਟਰਨੈਟ ਇੰਟਰਨੈਟ ਦੇ ਉੱਪਰ YouTube ਦਾ ਲਿੰਕ ਹੈ। ਸੋ ਸਾਰੇ ਹੀ ਸਮਾਗਮਾਂ ਨੂੰ ਲਾਈਵ ਦਿਖਾ ਰਹੇ ਨੇ। ਕਿਤੇ ਵੀ ਸੰਗਤ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਬੈਠ ਕਰਕੇ ਸੰਗਤ ਇਹ ਲਾਈਵ ਦਰਸ਼ਨ ਕਰ ਸਕਦੀ ਹੈ। ਖਾਲਸਾ ਜੀ, ਜਿਤਨੇ ਵੀ ਸਰੀਰ ਜੁੜ ਬੈਠੇ ਹੋ, ਸਭ ਤੋਂ ਪਹਿਲਾਂ ਉਹ ਕਲਗੀ ਵਾਲੇ, ਬਾਜਾਂ ਵਾਲੇ, ਤਾਜਾਂ ਵਾਲੇ, ਰਾਗਾਂ ਵਾਲੇ, ਸਾਜ਼ਾਂ ਵਾਲੇ, ਨੀਲੇ ਦੇ ਸਾਏ ਅਸਵਾਰ, ਧੰਨ ਗੁਰੂ ਕਲਗੀਧਰ ਸੱਚੀ ਸਰਕਾਰ। ਮਹਾਰਾਜ ਤਕੀਦ ਕਰਦੇ ਨੇ, ਕਹਿੰਦੇ ਆਗੈ ਆਵਤ ਸਿੰਘ ਜੋ ਪਾਵੈ। ਵਾਹਿਗੁਰੂ ਜੀ ਕੀ ਪਹਿਲਾਂ ਫਤਿਹ ਗਜਾਉਣੀ ਆ, ਫਤਿਹ ਬੁਲਾਉਣੀ ਨਹੀਂ, ਫਤਿਹ ਗਜਾਉਣੀ ਆ।
ਫਤਿਹ ਗਜਾਵੇ।
ਜੈਕਾਰੇ ਛੱਡੇ ਨਹੀਂ ਜਾਂਦੇ, ਜੈਕਾਰੇ ਵੀ ਗਜਾਏ ਜਾਂਦੇ ਨੇ। ਆਓ ਕੋਈ ਵੀ ਰਸਨਾ ਬਾਂਝੀ ਨਾ ਰਵੇ। ਬਖਸ਼ੀ ਫਤਿਹ ਅਕਾਲ ਦੀਏ ਧੁਰ ਬਾਜਾਂ ਵਾਲੇ ਪੰਥ ਦੀਏ ਪਾਈ।
ਧੁਰ ਦਰਗਾਹੀ ਝੋਲੀ ਪਾਈ।
ਹਰ ਮੈਦਾਨੇ ਫਤਿਹ ਨੂੰ ਜੋ ਪਾਉਣਾ ਚਾਹੁੰਦੇ, ਉਹੀ ਗੁਰਸਿੱਖ ਗੱਜ ਕੇ ਨੇ ਬੈਠੇ ਰਹੋ ਸੱਜ ਕੇ, ਆਖੋ ਜੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਗਜਾਉਂਦੇ। ਖਾਲਸਾ ਫਤਿਹ। ਸੱਚੇ ਪਾਤਸ਼ਾਹ ਮਹਾਨ ਯੋਧੇ, ਮੀਰੀ ਪੀਰੀ ਵਾਲੇ ਸੱਚੇ, ਮੀਰੀ ਪੀਰੀ ਵਾਲੇ ਸੱਚੇ ਪਾਤਸ਼ਾਹ ਮਹਾਨ ਯੋਧੇ, ਗੁਣਾਂ ਦੇ ਭੰਡਾਰੇ ਗੁਰੂ ਪੁੰਜ ਉਪਕਾਰ ਦੇ, ਗੁਣਾਂ ਦੇ ਭੰਡਾਰੇ ਗੁਰੂ ਪੁੰਜ ਉਪਕਾਰ ਦੇ,
ਚੁਕਾਰੇ ਨੇ ਉਹ ਤੇਰੇ ਚਰਨਾਂ ਚ ਜਿਨ੍ਹਾਂ
ਰੱਖ ਕੇ ਭਰੋਸਾ ਤੇਰੇ ਦਰ ਜਿਹੜੇ ਆਏ ਨੇ।
ਰੱਖ ਕੇ ਭਰੋਸਾ ਜਿਹੜੇ ਦਰ ਤੇਰੇ ਆਏ ਨੇ, ਰੱਖ ਕੇ ਭਰੋਸਾ ਜਿਹੜੇ ਦਰ ਤੇਰੇ ਆਏ ਨੇ।
ਸੱਚੀ ਮੇਰੇ ਮਾਲਕਾ ਤੂੰ ਗਲ ਨਾਲ
ਲਾਏ ਨੇ,
ਸੱਚੀ ਮੇਰੇ ਮਾਲਕਾ ਤੂੰ।
ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੈ। ਪਿਆਰਿਓ, ਛੇਵੇਂ ਪਾਤਸ਼ਾਹ ਮਹਾਰਾਜ ਦੇ ਅਵਤਾਰ ਪੁਰਬ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਾਰ ਵਧਾਈ ਹੋਵੇ। ਆਪਾਂ ਸਾਰੇ ਮਹਾਬਲੀ ਮਹਾਸੂਰਮੇ ਦਿਆਲੂ ਕਿਰਪਾਲੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਪਵਿੱਤਰ ਯਾਦ ਵਿੱਚ ਬੈਠੇ ਹੈ। ਪਹਿਲੀ ਕਵਿਤਾ ਸਤਨਾਮ ਸਿੰਘ ਬੁੱਟਰ ਤੇ ਹੰਸ ਹੰਸਾ ਸਿੰਘ ਜੀ ਕੁੱਪ ਕਲਾਂ ਵਾਲੇ, ਇਹ ਕਵਿਤਾ ਤੁਹਾਡੇ ਚਰਨਾਂ 'ਚ ਪਹਿਲੀ ਸਤਿਗੁਰਾਂ ਨੂੰ ਨਮਸਕਾਰ ਕਰਨਗੇ। ਅਗਲੇ ਪੜਾਵਾਂ ਤੇ ਆਪਾਂ ਇਤਿਹਾਸ ਗੁਰੂਆਂ ਦਾ ਸ਼ੁਰੂ ਕਰਾਂਗੇ। ਦਸੇ ਗੁਰੂਆਂ ਕੋ ਮੇਰੀ ਜਾਨ ਨੂੰ ਨਮੋ ਧਨੀ ਦੇਗ ਤੇਗ ਦੇ।
ਪਹਿਲੀ ਪਾਤਸ਼ਾਹੀ ਜਿਹੜੇ ਨਾਨਕ ਗੁਰੂ ਅਵਤਾਰ ਧਾਰ ਗਏ, ਕਾਲ ਯੁਗ ਵਿੱਚ ਸਵਾ ਸੀ ਭਿਆਨਕ, ਪਾਪੀਆਂ ਨੂੰ ਤਾਰ ਗਏ, ਪਾਪੀਆਂ ਨੂੰ ਤਾਰ ਗਏ।
ਕੌਡੇ ਜੈਸੇ ਰਾਖਸ਼ਾਂ ਤੇ ਨਿਗਾਹ ਹੇਰੀਆ, ਕੱਟਦਾ ਵਿਕਾਰਾਂ ਨੂੰ, ਹੱਥ ਜੋੜ ਬੰਦਨਾ ਡੰਡੌਤ ਮੇਰੀਆ, ਦਸ ਅਵਤਾਰ ਨੂੰ,
ਦਸ ਅਵਤਾਰ ਨੂੰ।
ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪੱਤੀ ਜੰਗ ਪਾਰਕ ਵੱਲੋਂ ਪਿੰਡ ਮਹਿਲਕਲਾਂ ਦੇ ਵਿੱਚ ਸੋ ਉਹਨਾਂ ਦੀ ਪ੍ਰਬੰਧਕ ਕਮੇਟੀ ਵੱਲੋਂ ਸੋ ਨਗਰ ਕੀਰਤਨ ਆ ਜਿਹੜਾ ਗੁਰਦੁਆਰਾ ਸਾਹਿਬ ਤੋਂ ਤੁਰਿਆ, ਸਵੇਰ ਤੋਂ ਲੈ ਕੇ ਠਾਠਾਂ ਮਾਰਦਾ ਹੋਇਆ ਇਕੱਠ ਸਤਿਗੁਰਾਂ ਦੀ ਪਾਲਕੀ ਦੇ ਨਾਲ ਹਾਜ਼ਰੀ ਭਰ ਰਿਹਾ। ਸੋ ਸਮੂਹ ਸੰਗਤਾਂ ਲਈ ਪੱਤੀ ਜੰਗ ਪਾਰਕ ਸੋ ਨੌਜਵਾਨਾਂ ਵੱਲੋਂ ਜਿਹੜੀ ਇਹ ਆ, ਇਹ ਬੜੀ ਮਹਾਨ ਸੇਵਾ ਕੀ ਆ। ਸੋ ਸਤਿਗੁਰਾਂ ਦੇ ਕੋਈ ਗੁਰਪੁਰਬ ਆ, ਉੱਥੇ ਮੂਹਰੇ ਚੜ੍ਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਸੋ ਪੂਰੀ ਕਮੇਟੀ ਹੈ ਜਿਹੜੀ ਉਹ ਹਾਜ਼ਰ ਸਾਡੇ ਵਿੱਚ। ਸੋ ਉਹਨਾਂ ਤੋਂ ਦੋ ਸ਼ਬਦ ਤੁਹਾਡੇ ਤੱਕ ਪਹੁੰਚਾਵਾਂਗੇ ਜੀ।
ਇਹ ਜੋ ਪ੍ਰੋਗਰਾਮ ਹੈ ਸ਼ਹੀਦ ਬਾਬਾ ਜੰਗ ਸਿੰਘ ਪਾਰਕ ਜੀ ਕਮੇਟੀ ਵੱਲੋਂ ਜੀ ਪ੍ਰਬੰਧ ਕੀਤਾ ਗਿਆ ਜੀ, ਅਤੇ ਹੋਰ ਵੀ ਜਿਹੜੇ ਕੋਈ ਕੰਮਕਾਰ ਹੁੰਦੇ ਆ ਜੀ, ਸਾਡੀ ਕਮੇਟੀ ਸਾਰੇ ਵੱਧ ਤੋਂ ਵੱਧ ਮੂਹਰੇ ਹੋ ਕੇ ਹਿੱਸਾ ਪਾਉਂਦੇ ਆ ਜੀ ਅਤੇ ਵੱਧ ਤੋਂ ਵੱਧ ਕੰਮ ਕਰਾ ਰਹੇ ਆ ਜੀ।
ਸੋ ਸਾਡੇ ਹੋਰ ਵੀ ਮੈਂਬਰ ਨਾਲ ਜੁੜੇ ਹੋਏ ਆ। ਸੋ ਜਿਹੜੇ ਨਗਰ ਦੇ ਕੰਮ ਹੁੰਦੇ ਆ, ਉਹ ਵੀ ਕਮੇਟੀ ਵੱਧ ਚੜ੍ਹ ਕੇ ਨਗਰ ਦੇ ਵੀ ਕੰਮ ਕਰਾਉਂਦੀ ਆ, ਸਹਿਯੋਗ ਦਿੰਦੀ ਹੈ। ਸੋ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਅਤੇ ਲੱਖ ਲੱਖ ਵਧਾਈਆਂ ਹੋਣ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਸੋ ਨਗਰ ਕੀਰਤਨ ਜੰਗ ਪਾਰਕ ਵਿੱਚ ਪਹੁੰਚਿਆ ਗਾ। ਸੋ ਉੱਥੇ ਬਾਬਾ ਘੋਨਾ ਜੀ ਵੱਲੋਂ ਲੰਗਰ ਲਾਏ ਗਏ ਆ ਪ੍ਰਸਾਦੇ ਪਾਣੀ ਦੇ।
ਜਲੇਬੀਆਂ, ਪ੍ਰਸ਼ਾਦੇ, ਕੜ੍ਹੀ, ਜਲੇਬੀਆਂ ਦਾ ਪ੍ਰਸ਼ਾਦ। ਸੰਗਤਾਂ ਨੂੰ ਲੱਖ ਲੱਖ ਵਧਾਈਆਂ ਭੋਨੇ ਬਾਬੇ ਕੰਨਿਓ, ਜੈ ਜੈਕਾਰ।
ਬਾਬਾ ਘੋਨਾ ਜੀ ਵੱਲੋਂ ਸਮੂਹ ਗੁਰਸਿੱਖ ਸੰਗਤਾਂ ਨੂੰ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸੋ ਬਾਬਾ ਜੀ ਨੇ ਲੰਗਰ ਬਾਹਰ ਤਿਆਰ ਕੀਤਾ ਗਿਆ। ਸੋ ਬਾਬਾ ਜੀ ਦਾ ਵੀ ਧੰਨ ਧੰਨਵਾਦ ਜੀ।
ਸਾਹਿਬਾਨਾਂ ਨੂੰ, ਜਿਹੜੇ ਭਾਈ ਜਗਸੀਰ ਸਿੰਘ ਜੀ ਹੋਣੀ ਮਿੱਠੀਆਂ ਧਾਰਨਾ ਲਾ ਕੇ ਸਾਡੇ ਨਗਰ ਕੀਰਤਨ ਦੇ ਵਿੱਚ ਬੜੀ ਸੇਵਾ ਕਰਨ ਨਿਭਾ ਰਹੇ ਨੇ, ਤੇ Rajwinder Singh ਜੀ ਤੇਰਾਂ ਤੇਰਾਂ ਚੈਨਲ ਵਾਲੇ, ਉਹਨਾਂ ਦਾ ਧੰਨਵਾਦ ਜੋ ਆਪਣੇ ਸਾਰੇ ਨਗਰ ਕੀਰਤਨ ਦੀ ਆਪਾਂ ਨੂੰ ਮੂਵੀ ਵਿਖਾ ਰਹੇ ਨੇ। ਸੋ ਅੱਜ ਦੇਸਾਂ ਵਿਦੇਸਾਂ ਦੇ ਵਿੱਚ ਸਿੱਧਾ ਪ੍ਰਸਾਰਣ ਚੱਲ ਰਿਹਾ ਹੈਗਾ ਸੇਵਾ।
ਪੜਾਵਾਂ ਤੇ ਪਹੁੰਚਿਆ ਗਾ ਅਤੇ ਗੋਰਾ ਪੱਤੀ ਵੱਲੋਂ ਸਮੂਹ ਸੰਗਤਾਂ ਵੱਲੋਂ ਰਲ ਮਿਲ ਕੇ ਇੱਕ ਲੰਗਰ ਦੀ ਸੇਵਾ ਕੀਤੀ ਗਈ ਹੈ, ਸੰਗਤ ਦੀ ਸੇਵਾ। ਸੋ ਉਹ ਆਪਾਂ ਤੁਹਾਡੇ ਤੱਕ ਦੋ ਸ਼ਬਦ ਪਹੁੰਚਾਵਾਂਗੇ ਆਪਣੇ ਵੀਰਾਂ ਦੇ। ਸੋ ਵੀਰ ਜੀ, ਗੁਰਪੁਰਬ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ।
ਸਾਨੂੰ ਸਾਰਿਆਂ ਨੂੰ ਵਧਾਈਆਂ।
ਸੋ ਗੁਰਦੁਆਰਾ ਸਾਹਿਬ ਤੋਂ ਲੈ ਕੇ ਨਗਰ ਕੀਰਤਨ ਛੇਵੇਂ ਪੜਾਅ ਤੇ ਪਹੁੰਚਿਆ,
ਸੋ ਤੁਸੀਂ ਸੰਗਤਾਂ ਦੇ ਬੜੇ ਉਤਸ਼ਾਹ ਦੇ ਨਾਲ, ਸੋ ਗਰਮੀ ਇੰਨੀ ਆ, ਤੁਸੀਂ ਸੇਵਾ ਫੇਰ ਵੀ ਕਰ ਰਹੇ ਹੋ, ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੇਸਾਂ ਪ੍ਰਦੇਸਾਂ ਵਿੱਚ ਬੈਠੇ ਪਰਦੇਸੀਆਂ ਵੱਲੋਂ?
ਸਾਰਿਆਂ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰਿਆਂ ਨੂੰ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਕ- ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸੋ ਸੰਗਤਾਂ ਦਾ ਇੰਨਾ ਉਤਸ਼ਾਹ ਹੈਗਾ ਕਿ ਇੰਨੀ ਗਰਮੀ ਦੇ ਵਿੱਚ ਵੀ ਸੰਗਤਾਂ ਗੁਰੂ ਮਹਾਰਾਜ ਜੀ ਦੀ ਪਾਲਕੀ ਦੇ ਨਾਲ ਗੁਰੂ ਮਹਾਰਾਜ ਜੀ ਦਾ ਜਸ ਗਾਉਂਦੇ ਹੋਏ ਨਾਲ ਨਾਲ ਤੁਰ ਰਹੀਆਂ ਨੇ। ਸੋ ਕੋਰਾ ਪੱਤੀ ਦੀ ਸੰਗਤ ਵੱਲੋਂ ਚਾਹ ਤੇ ਬਦਾਣੇ ਦਾ ਲੰਗਰ ਗਿਆ- ਲਾਇਆ ਗਿਆ ਹੈ। ਸੋ ਵੱਖ-ਵੱਖ ਪੜਾਵਾਂ ਤੇ ਸੰਗਤਾਂ ਵੱਲੋਂ ਵੱਖ-ਵੱਖ ਲੰਗਰ ਲਾਏ ਜਾ ਰਹੇ ਹਨ। ਸੋ ਸੰਗਤਾਂ ਦੇ ਵਿੱਚ ਉਤਸ਼ਾਹ ਇੰਨਾ ਗਾ ਕਿ ਇੰਨੀ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਧੁੱਪ ਦੇ ਵਿੱਚ ਖੜ੍ਹ ਕੇ ਗੁਰੂ ਮਹਾਰਾਜ ਜੀ ਦਾ ਜਸ ਸੁਣਦੀਆਂ ਨੇ, ਨਾਲੇ ਜਸ ਗਾਉਂਦੀਆਂ ਨੇ। ਸੋ ਸੰਗਤਾਂ ਦਾ ਇੰਨਾ ਹੀ ਉਤਸ਼ਾਹ ਗਾ ਕਿ ਨਾਲ ਪੈਦਲ ਤੁਰਦੀਆਂ ਵੀ ਨੇ। ਸੋ ਇਹੀ ਸੰਗਤਾਂ ਦਾ ਪਿਆਰ ਆ ਸੋ ਗੁਰੂ ਪਾਤਸ਼ਾਹ ਜੀ ਦੇ ਪ੍ਰਤੀ ਆ ਜੋ। ਸੋ ਮਹਿਲ ਕਲਾਂ ਦੀ ਸੰਗਤ ਦਾ ਇਹ ਵਡਭਾਗਾ ਸਮਾਂ ਪ੍ਰਾਪਤ ਹੋਇਆ ਅੱਜ। ਸੋ ਇੰਨੀ ਹੀ ਖਿਮਾ ਚਾਹੁੰਦੇ ਹਾਂ ਅਸੀਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਸਾਡੇ ਵੀਰ ਗ੍ਰੰਥੀ ਸਿੰਘ ਜੀ, ਜਿਨ੍ਹਾਂ ਨੇ ਆ ਕੇ ਮਤਲਬ ਕੋਰਾ ਪੱਤੀ ਦਾ ਅਤੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ। ਸੋ ਅਗਲੀ ਵੀ,
ਕੋਈ ਨਹੀਂ ਹੈਗਾ।
ਸਤਿ ਸ੍ਰੀ ਅਕਾਲ।
ਹਾਂਜੀ, ਅਵਤਾਰ ਸਿੰਘ ਜੀ ਅਣਖੀ ਆਉਂਦੇ ਆ, ਉਹ ਸਾਡੇ ਗਗਨਦੀਪ ਸਰਾਂ ਜਿਹੜੇ ਦੁਕਾਨਦਾਰ ਯੂਨੀਅਨ ਦੇ ਪ੍ਰਧਾਨ ਆ, ਉਹਨਾਂ ਨੂੰ ਵੀ ਆਪਾਂ ਇੱਥੇ ਸਨਮਾਨ ਕਰਨਾਗਾ। ਪ੍ਰੇਮ ਕੁਮਾਰ ਪਾਸੀ, ਉਹਨਾਂ ਨੂੰ ਕੜਾਹਾ ਮੱਲ ਦੀ ਬੱਸ ਦੇ ਵਿੱਚੋਂ ਸਨਮਾਨ ਕਰਨਾਗਾ। ਪ੍ਰੇਮ ਕੁਮਾਰ ਪਾਸੀ ਨੂੰ ਵੀ ਸੱਦੋ ਜੀ ਪ੍ਰਧਾਨ ਜੀ, ਤੇ ਉਹਨਾਂ ਨੂੰ ਵੀ ਸੱਦ ਲਓ ਆਪਾਂ। ਉਹ ਕੜਾਹਾ ਮੱਲ ਦੀ ਅੰਸ਼ ਵੰਸ਼ ਦੇ ਵਿੱਚੋਂ ਆ, ਤੇ ਉਹਨਾਂ ਨੂੰ ਆਪਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨ ਕਰਨਾਗਾ।
ਸਤਿ ਸ੍ਰੀ ਅਕਾਲ।
ਬੋਲੇ ਸੋ ਸਰਦਾਰ ਅਵਤਾਰ ਸਿੰਘ ਜੀ ਅਣਖੀ ਜੀ ਬੜੇ ਵੱਡੇ ਵੰਸ਼ ਦੇ ਮਾਲਕ ਨੇ। ਬੋਲੇ ਸੋ ਨਿਹਾਲ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਸੀ ਜੀ। ਬੋਲੇ ਸੋ ਨਿਹਾਲ। ਕਲੱਬ ਵੱਲੋਂ ਪਾਸੀ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪ੍ਰਧਾਨ ਸਾਹਿਬ ਸਤਿ ਸ੍ਰੀ ਅਕਾਲ। ਹਰਦੀਪ ਸਿੰਘ ਖਿਆਲੀ, ਜਿਹੜੇ ਸਾਡੇ ਇੱਥੇ ਦਰਪੇਸ਼ ਮੁਸ਼ਕਲਾਂ ਨੂੰ ਬੜੇ ਸੰਜੀਦਾ ਢੰਗ ਨਾਲ ਉਠਾਉਂਦੇ ਨੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ। ਸਮੇਂ ਨਾਲ ਆਜੂਗਾ ਘਰ ਵੱਲੋਂ ਬਖਸ਼ਿਸ਼ ਸਰੋਪਾ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ।
ਅੱਜ ਛੇਵੇਂ ਪਾਤਸ਼ਾਹੀ ਹਰਗੋਬਿੰਦ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਮਹਿਲ ਕਲਾਂ ਤੋਂ ਪੜਾਅਵਾਰ ਨਗਰ ਕੀਰਤਨ ਹੁੰਦਾ ਹੋਇਆ ਸੱਤਵੇਂ ਪੜਾਅ ਤੇ ਮਹਿਲ ਕਲਾਂ ਬੱਸ ਸਟੈਂਡ ਤੇ ਪਹੁੰਚਿਆ। ਬੱਸ ਸਟੈਂਡ ਤੇ ਪਹੁੰਚਣ ਤੇ ਅਣਖੀ ਪਰਿਵਾਰ ਵੱਲੋਂ ਆਪਣੇ ਬੇਟੇ ਦੀ ਪੀਆਰ ਹੋਣ ਦੀ ਖੁਸ਼ੀ ਦੇ ਵਿੱਚ ਪੰਜ ਪਿਆਰਿਆਂ ਨੂੰ ਸਰੋਪੇ ਦੇ ਕੇ ਨਵਾਜਿਆ ਅਤੇ ਹੋਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਸਰੋਪਾ ਦਿੱਤਾ ਤੇ ਪਾਸੀ ਪਰਿਵਾਰ ਵੱਲੋਂ ਚਾਹ ਪਾਣੀ ਦਾ ਲੰਗਰ ਛਕਾ ਕੇ ਸੰਗਤਾਂ ਨੂੰ ਛਕਾਇਆ ਗਿਆ। ਅਸੀਂ ਪ੍ਰ- ਸਮੁੱਚੀ ਪ੍ਰੈਸ ਕਲੱਬ ਮਹਿਲ ਕਲਾਂ ਵੱਲੋਂ, ਅੱਡਾ ਯੂਨੀਅਨ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟ ਕੋਟ ਵਾਰ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਤੋਂ ਲੈ ਕੇ ਪੜਾਅ ਤੋਂ ਪੜਾਅ ਨਗਰ ਕੀਰਤਨ ਹੁੰਦਾ ਹੋਇਆ, ਸੋ ਹੁਣ ਦਸਵੇਂ ਪੜਾਅ ਤੇ ਨਗਰ ਕੀਰਤਨ ਪਹੁੰਚਿਆ, ਜਿੱਥੇ ਸੋਢਾ ਪੱਤੀ ਵੱਲੋਂ ਸੰਗਤਾਂ ਦੇ ਲਈ ਇੱਕ ਜਲ ਤਿਆਰ ਕੀਤਾ ਗਿਆ, ਜਲ ਪਾਣੀ ਲੰਗਰ ਤਿਆਰ ਕੀਤਾ ਗਿਆ, ਜੋ ਕਿਉਂਕਿ ਗਰਮੀ ਗਰਮੀ ਦਾ ਸਮਾਂ ਜਿਹੜਾ ਉਹ ਬਹੁਤ ਜ਼ਿਆਦਾ ਆ, ਤਾਪ ਤਪਾ ਪੈ ਰਿਹਾ ਉਤੋਂ, ਉਹ ਸੰਗਤਾਂ ਦੇ ਲਈ ਸੰਗਤਾਂ ਲਈ ਜਿਹੜਾ ਜਲ ਤਿਆਰ ਕੀਤਾ ਗਿਆ। ਸੋ ਬੜੀ ਖੁਸ਼ੀ ਦੀ ਗੱਲ ਆ, ਜਿੱਥੇ ਵੀ ਕਿਤੇ ਇਹੋ ਜਿਹਾ ਨਗਰ ਕੀਰਤਨ ਜਦੋਂ ਹੁੰਦਾ ਗਾ, ਉੱਥੇ ਸੰਗਤਾਂ ਦਾ ਫਰਜ਼ ਬਣਦਾ ਹੀ ਆ, ਕਿਉਂਕਿ ਜਲ ਪਾਣੀ ਸੰਗਤਾਂ ਦੇ ਲਈ। ਸੋ ਅਸੀਂ ਦੋ ਸ਼ਬਦ ਤੁਹਾਡੇ ਤੱਕ ਪਹੁੰਚਾਵਾਂਗੇ। ਕੌਣ?
ਸੋ ਜਿਹੜੇ ਬੱਚੇ ਸੇਵਾ ਕਰ ਰਹੇ ਆ, ਇਹਨਾਂ ਦੀ ਸੇਵਾ ਤੋਂ ਤੁਸੀਂ ਖੁਸ਼ ਹੋ ਕੇ ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Rajwinder ਤੇਰਾਂ ਤੇਰਾਂ ਦਾ ਅਸੀਂ ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਛੇਵੇਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਮਹਿਲਕਲਾਂ ਵਿਖੇ ਇਹ ਜੋ ਨਗਰ ਕੀਰਤਨ ਦੀ ਸਾਰੀ ਕਵਰੇਜ ਕਰਨ ਆਇਆ, ਉਹਨਾਂ ਦਾ ਬਹੁਤ ਬਹੁਤ, ਉਹਨਾਂ ਦੀ ਸਾਰੀ ਟੀਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਪ੍ਰਕਾਸ਼ ਦਿਹਾੜਾ ਛੇਵੇਂ ਪਾਤਸ਼ਾਹੀ ਸ੍ਰੀ ਹਰਗੋਬਿੰਦ ਪਾਤਸ਼ਾਹੀ ਛੇਵੀਂ ਚਰਨ ਛੋਹ ਪ੍ਰਾਪਤ ਧਰਤੀ ਮਹਿਲਕਲਾਂ ਵਿਖੇ ਵੱਡੀ ਧੂਮ ਧਾਮ ਦੇ ਨਾਲ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਮਹਿਲਕਲਾਂ, ਦੋਨੇ ਗ੍ਰਾਮ ਪੰਚਾਇਤਾਂ, ਉਹਨਾਂ ਦੇ ਨਾਲ ਸਮੂਹ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਪੜਾਵਾਰ ਪੜਾਅ ਹੁੰਦੇ ਹੋਏ ਅੱਜ ਸੋਢਾ ਪੱਤੀ ਪੜਾਅ ਤੇ ਪਹੁੰਚੇ ਹਾਂ, ਜੋ ਕਿ ਠੰਡੇ ਮਿੱਠੇ ਜਲ ਦੀ ਸੇਵਾ ਕਰਵਾਈ ਆ ਸੰਗਤ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਥੇ ਜਿਹੜੇ ਸੇਵਾਦਾਰ ਵੀਰ ਨੇ, ਜਿਨ੍ਹਾਂ ਨੇ ਛਬੀਲ ਲਾਈ ਹੈ ਆਪਣੇ ਦਸਵੰਧ ਕੱਢ ਕੇ। ਸੋ ਹੋਰ ਬਾਕੀ ਜਿਹੜੇ ਸੇਵਾਦਾਰ ਬੱਚੇ ਨੇ, ਜਾਂ ਜਿਵੇਂ ਅੱਜ ਵਾਤਾਵਰਨ ਦਾ ਦਿਵਸ ਆ, ਜਿਹੜੇ ਰੁੱਖ ਲਗਾ ਰਹੇ ਨੇ ਸਾਰੇ ਮੈਂ ਭੈਣ ਭਾਈ ਜੋ ਵੀ ਆਪਣੇ ਘਰਾਂ 'ਚ, ਖੇਤਾਂ ਦੇ ਵਿੱਚ ਜਾਂ ਕੋਈ ਹੋਰ ਵਿਹਲੀਆਂ ਪਈਆਂ ਜ਼ਮੀਨਾਂ ਦੇ ਵਿੱਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰੂ ਸਾਹਿਬ ਕਹਿੰਦੇ ਨੇ ਬਾਣੀ ਨਾਲ ਜੁੜੋ, ਤੁਸੀਂ ਬਾਣੇ ਨਾਲ ਜੁੜੋ। ਸੋ ਇਸ ਲਈ ਅਸੀਂ ਧੰਨਵਾਦ ਕਰਦੇ ਹਾਂ ਚੈਨਲ ਦਾ ਵੀ ਸਾਨੂੰ ਜੇ ਵਧੀਆ ਚੈਨਲ ਪ੍ਰਮੋਟ ਕਰਨਗੇ ਅੱਜ ਯੂਥ ਨੂੰ, ਤਾਂ ਵਧੀਆ ਉਹ ਸਿੱਖੀ ਦੇ ਨਾਲ ਜੁੜਨਗੇ। ਸੋ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੀਆਂ ਸੰਗਤਾਂ ਦੇ ਸਹਿਯੋਗ ਨਾਲ ਠੰਡੇ ਮਿੱਸੇ ਜਲ ਦੀ ਛਬੀਲ ਚੱਲ ਰਹੀ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਾਡੇ ਗੁਰਪ੍ਰੀਤ ਸਿੰਘ ਜੀ ਗਿੱਲ, ਜੋ ਕਿ ਇੱਕ ਰੁੱਖਾਂ ਦੀ ਸੇਵਾ ਕਰਦੇ ਆ, ਦਰਖਤਾਂ ਦੀ ਸੇਵਾ ਕਰ ਰਹੇ ਆ। ਜਿੱਥੇ ਵੀ ਇਹਨਾਂ ਨੂੰ ਪਤਾ ਲੱਗਦਾ, ਉੱਥੇ ਜਾ ਕੇ ਦਰਖਤ ਲਾ ਕੇ ਆਉਂਦੇ ਆ। ਸੋ ਵਾਤਾਵਰਨ ਜਿਹੜਾ ਸਾਡਾ ਜੇ ਸਹੀ ਰਹੂਗਾ ਤਾਂ ਅਸੀਂ ਤੰਦਰੁਸਤ ਰਹਾਂਗੇ, ਜੇ ਵਾਤਾਵਰਨ ਖਰਾਬ ਹੋਊਗਾ ਤਾਂ ਅਸੀਂ ਢਿੱਲੇ ਮੱਠੇ ਰਹਾਂਗੇ।
ਕੀਤਾ ਜਾ ਰਿਹਾ ਹੈਗਾ ਪੰਜ ਪਿਆਰੇ ਸਿੰਘ ਸਾਹਿਬਾਨਾਂ ਦਾ ਨਾਨਕਸਰ ਠਾੜ ਵੱਲੋਂ ਸਰੋਪਿਆਂ ਦੀ ਵਰਸਤ ਹੋ ਰਹੀ ਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ। ਚਲੋ ਚੱਕੋ ਇਧਰੋਂ। ਸਤਿ ਸ੍ਰੀ ਅਕਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।